ਆ, ਹਰ ਇੱਕ ਪਲੇਅਰ ਖੇਡਣਾ, ਹਰ ਇੱਕ ਮਿੱਤਰੋ ਮਾਲੇ ਮੇਲੇ ਤੇ ਪਹੁੰਚੂਗਾ, ਵੱਡੇ ਖਿਡਾਰੀ ਵੱਡੀਆਂ। ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮੇਲੇ ਪੁੱਛੀ ਜਾਂਦੇ ਹੁੰਦੇ ਆ ਨਾ ਵੀ ਤਗੜਾ ਕੱਪ ਕਦੋਂ ਆ? ਕੱਲ ਨੂੰ ਤਗੜਾ ਕੱਪ ਆ, ਕੱਲ ਨੂੰ ਪੜਾਕੇ ਹੀ ਪੈਣੇ ਆ। ਹਰ ਇੱਕ ਪਲੇਅਰ ਖੇਡਣਾ, ਹਰ ਇੱਕ ਮਿੱਤਰੋ ਮਾਲੇ ਮੇਲੇ ਤੇ ਪਹੁੰਚੂਗਾ, ਵੱਡੇ ਖਿਡਾਰੀ, ਵੱਡੀਆਂ ਟੀਮਾਂ, ਟੌਪ ਦੇ ਪਲੇਅਰ। ਉਹ ਕੱਪ ਕਿਹੜਾ, ਉਹਦੇ ਬਾਰੇ ਜਾਣਕਾਰੀ ਦਿੰਨੇ ਆ। ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ। ਕੱਲ ਨੂੰ ਟੂਰਨਾ ਅੱਜ ਵੀ ਸਿਰਾ ਲੱਗ ਰਿਹਾ, ਪਰ ਕੱਲ ਨੂੰ ਤਲਵੰਡੀ ਚੌਧਰੀਆਂ, ਕਪੂਰਥਲਾ ਇਲਾਕਾ ਮਿੱਤਰੋ, ਉਨੱਤੀ ਦਸੰਬਰ ਦਾ ਦਿਨ ਆ, ਬਹੁਤ ਤਗੜਾ ਕੱਪ ਭਰਾ ਜੋ ਹੈ ਵੱਡੇ ਹਨਾ ਕਰਾ ਰਹੇ ਆ। ਇੱਥੇ ਬੈਸਟਾਂ ਨੂੰ ਹਾਰਲੇ ਡੇਵਿਡਸਨ ਆ, ਢਾਈ ਲੱਖ ਪਹਿਲਾ ਇਨਾਮ, ਦੂਸਰਾ ਇਨਾਮ ਮਿੱਤਰੋ ਦੋ ਲੱਖ ਆ, ਤੇ ਬੈਸਟਾਂ ਨੂੰ ਜੋ ਹੈ ਹਾਰਲੇ ਦਿੱਤੇ ਜਾਣੇ ਆ। ਗੱਲਾਂ ਤਾਂ ਇੱਥੇ ਲੱਗਣੀਆਂ ਸਿਰਾ, ਬਹੁਤ ਟਾਈਮ ਦੇਣ ਹੋ ਗਏ ਹਨਾ, ਕੋਈ ਤਗੜਾ ਮੈਚ ਨਹੀਂ ਆਇਆ। ਇਹ ਕੱਪ ਤੇ ਪੜਾਕੇ ਹੀ ਪੈਣੇ ਆ। ਟੀਮਾਂ ਦੀਆਂ ਟਾਈਆਂ ਪੈ ਗਈਆਂ ਕਿਉਂਕਿ ਮੈਚ ਹੋਣੇ ਆ ਟਾਈਮ ਸਿਰ, ਹਰ ਇੱਕ ਜੋ ਹੈ ਮੈਚ ਟਾਈਮ ਨਾਲ ਕਰਵਾਇਆ ਜਾਣਾ, ਤਾਂ ਕਰਕੇ ਬਈ ਉਹਦੇ ਕਰਕੇ ਹੋਰ ਵੀ ਜੋ ਹੈ ਵੱਖਰੀਆਂ ਚੀਜ਼ਾਂ। ਪਹਿਲਾ ਮੈਚ ਬਾਰਾਂ ਵਜੇ ਸ਼ੁਰੂ ਆ, ਸ਼ਾਹਕੋਟ ਤੇ ਗੱਗੀ ਲੋਪੋ ਮਾਲਵੇ ਦਾ। ਦੂਜਾ ਮੈਚ ਐਸਜੀਪੀਸੀ ਤੇ ਤਲਵੰਡੀ ਚੌਧਰੀਆਂ, ਪਿੰਡ ਦੀ ਟੀਮ ਆ, ਉਹਦੇ 'ਚ ਵੱਡੇ ਸੱਪ ਹੀ ਨਿਕਲਣੇ, ਉਹ ਦੱਸਾਂਗੇ ਤੁਹਾਨੂੰ ਅਗਲੇ ਦਿਨ, ਕੱਲ ਨੂੰ ਜਾਣਕਾਰੀ ਦੇਵਾਂਗਾ, ਅੱਜ ਨਹੀਂ ਮੈਂ ਕੁਛ ਦੱਸਦਾ। ਅੱਜ ਪਲੇਅਰ ਤੁਹਾਨੂੰ ਐਂ ਦੱਸ ਦਿੰਦਾ ਵੀ ਕੋਈ ਮਾਲੀ ਹੈ ਨਹੀਂ ਜਿਹੜਾ ਨਾ ਖੇਡੇ ਕੱਪ ਤੇ, ਹਰ ਇੱਕ ਪਲੇਅਰ ਖੇਡੂਗਾ। ਬਿਓ ਪਲੈਂਟੀ ਨਿਊਜ਼ੀਲੈਂਡ ਤੇ ਮਾਲਵਾ ਲਾਇਨਸ ਆ, ਉੱਤਮਵੀਰ kabaddi ਕਲੱਬ ਮਹਿਮਦਵਾਲ ਤੇ ਨਾਨਕਸਰ kabaddi ਕਲੱਬ ਗੁਰਦਾਸਪੁਰ, ਇਹਨਾਂ ਦਾ ਚੌਥਾ ਮੈਚ ਆ, ਦੋ ਦਸ ਤੇ ਸ਼ੁਰੂ ਆ। ਤੀਜਾ ਮੈਚ ਇੱਕ ਤੀਹ ਤੇ ਜੋ ਹੈ ਬਿਓ ਪਲੈਂਟੀ ਤੇ ਮਾਲਵਾ ਲਾਇਨਸ ਦਾ। ਸਾਢੇ ਬਾਰਾਂ ਮਿੱਤਰੋ, ਬਾਰਾਂ ਚਾਲੀ ਤੇ ਐਸਜੀਪੀਸੀ ਦੇ ਤਲਵੰਡੀ ਚੌਧਰੀਆਂ ਦਾ ਮੈਚ ਸ਼ੁਰੂ ਹੋ ਜਾਣਾ। ਸੋ ਮੈਚ ਟਾਈਮ ਨਾਲ ਬਿਲਕੁਲ ਸਮਾਪਤ ਹੋਣਗੇ, ਇਹੀ ਟਾਈਮ ਰਿਹਾ ਤਾਂ ਹੋ ਸਕਦਾ ਵੀ ਥੋੜਾ ਬਹੁਤ ਪਲੇਅਰ ਲੇਟ ਕਰ ਦੇਣ, ਪਰ ਕੱਲ ਨੂੰ ਦੇਖਦੇ ਆਂ ਵੀ ਹਾਰਲੇ ਕਿੱਧਰ ਜਾਂਦੇ ਆ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ kabaddi ਦੀ ਅਪਡੇਟ ਲੈ ਕੇ। ਪਲੀਏ ਮਿੱਤਰੋ, ਅੰਬਾ ਟੌਪ ਦਾ ਮਾਲ ਨਾ, ਉਹ ਤੋਂ ਲੈ ਕੇ ਥੱਲੇ ਤਾਈਂ ਜਾਣ ਕਿ ਜਿਹੜੇ ਹੈਗੇ ਆ ਪਲੇਅਰ ਟੌਪ ਦੇ, ਉਹ ਸਾਰੇ ਹੀ ਖੇਡਣਗੇ। ਨਵੀਂ ਵੀਡੀਓ ਵਿੱਚ ਮਿਲਦਾ, ਧੰਨਵਾਦ।